ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ, ਉਹਨੂੰ ਵੀ ਚਾਹੀਦਾ ਵੀ ਉਹ ਟਕਰਾਅ ਵਿੱਚੋਂ ਬਾਹਰ ਆਵੇ। ਸੋ ਜੇ ਪੰਥ ਦੀਆਂ ਸਰਮੌਰ ਜਥੇਬੰਦੀਆਂ, ਇਕੱਲੇ ਬਾਬਾ ਹਰਨਾਮ ਸਿੰਘ ਨਹੀਂ, ਅੱਜ ਤਿੰਨ ਨਿਹੰਗ ਸਿੰਘ ਜਥੇਬੰਦੀਆਂ ਦਾ ਤੇ ਹੋਰ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਦਾ ਜਿਹੜਾ ਹੈਗੇ ਆ ਉਹ ਬਿਆਨ ਆਏ ਨੇ ਵੀ ਅਸੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਹੈਗੀ ਆ ਜਥੇਦਾਰੀ ਨੂੰ ਹਾਲੇ ਪ੍ਰਵਾਨ ਨਹੀਂ ਕਰਦੇ। ਸੋ ਇਹ ਜਿੱਤ ਪੁਗਾ ਰਹੇ ਹੈਗੇ ਆ ਵੀ ਅਸੀਂ ਇਸ ਇਤਿਹਾਸਕ ਦਿਹਾੜੇ ਤੇ ਭਾਵੇਂ ਲੜਾਈ ਹੋ ਜੇ, ਭਾਵੇਂ ਤਲਵਾਰਾਂ ਚੱਲ ਜਾਣ, ਪਰ ਅਸੀਂ ਜਥੇਦਾਰ ਨੂੰ ਪ੍ਰਵਾਨਗੀ ਤਲਵਾਰਾਂ ਦੇ ਜ਼ੋਰ ਨਾਲ ਜਾਂ ਜਿਹੜੀ ਡਾਂਗ ਦੇ ਜ਼ੋਰ ਨਾਲ ਉਹ ਦਵਾਉਣੀ, ਹਾਂ ਵੀ ਉਹ ਧੱਕੇ ਨਾਲ ਜਿਹੜੀ ਉਹ ਪ੍ਰਵਾਨਗੀ ਦਵਾਉਣੀ ਚਾਹ ਰਹੇ ਹੈਗੇ ਆ।
ਹੂੰ। ਮਤਲਬ ਧੱਕੇ ਨਾਲ ਪ੍ਰਵਾਨਗੀ ਮਿਲ ਜੇ ਇੱਕ ਵਾਰੀ। ਹੂੰ ਹੂੰ ਹੂੰ।
ਇਹਦੇ ਚੋਂ ਵੱਡਾ ਸੰਕਟ ਇੰਟਰਨਲ ਲੜਾਈ ਹੈ। ਪਾਰਟੀ ਦੇ ਅੰਦਰ ਵੀ ਇੱਕ ਤਰ੍ਹਾਂ ਨਾਲ ਦੋ ਧੜਿਆਂ ਦੀ ਆਪਸੀ ਲੜਾਈ ਵੀ ਚੱਲ ਰਹੀ ਹੈਗੀ ਆ। ਇੱਕ ਭਾਈ ਹਰਜਿੰਦਰ ਸਿੰਘ ਧਾਮੀ ਵਾਲਾ ਧੜਾ ਹੈਗਾ ਤੇ ਦੂਜਾ ਪਰਮਜੀਤ ਸਿੰਘ ਸਰਨਾ ਵਾਲਾ ਧੜਾ ਹੈਗਾ।
ਜੀ ਜੀ। ਹੂੰ ਹੂੰ
ਹੁਣ ਦੋ ਧੜੇ ਆਪਣੀ ਨਿੱਜੀ ਚੌਧਰ ਤੇ ਆਪਣੀ ਨਿੱਜੀ ਲੜਾਈ ਨੂੰ ਸਿੱਖ ਪੰਥ ਦੀ ਲੜਾਈ ਬਣਾ ਕੇ ਪੇਸ਼ ਕਰ ਰਹੇ ਆ, ਔਰ 6 ਜੂਨ ਵਾਲਾ ਜਿਹੜਾ ਇਤਿਹਾਸਕ ਦਿਹਾੜਾ ਉਹਦੇ ਵਿੱਚ ਆਪ ਹੀ ਖਲਲ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਇਹ ਦਿਖਾਇਆ ਜਾਵੇ ਵੀ ਪਰਮਜੀਤ ਸਿੰਘ ਸਰਨਾ ਵਾਲਾ ਧੜਾ ਮਜ਼ਬੂਤ ਆ ਜਾਂ ਹਰਜਿੰਦਰ ਸਿੰਘ ਧਾਮੀ ਵਾਲਾ ਧੜਾ ਮਜ਼ਬੂਤ ਆ।
ਹੂੰ। ਜੀ ਜੀ। ਹੂੰ ਹੂੰ ਹੂੰ। ਜੀ ਜੀ
ਉਹਨਾਂ ਨੂੰ ਚਾਹੀਦਾ ਹੈਗਾ ਵੀ ਉਹ ਜਥੇਦਾਰ ਸਾਹਿਬ ਨੂੰ ਉੱਥੇ ਕੋਈ ਸਰਗਰਮੀ ਨਾ ਕਰਨ ਦੇਣ।
ਜੀ
ਉਹਦੇ ਤੋਂ ਇਹ ਹੋ ਸਕਦਾ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਤੋਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਾ ਲਿਆ ਜਾਵੇ ਤੇ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹੈਗੇ, ਉਹਨਾਂ ਤੋਂ ਹੀ ਜੇ ਕੋਈ ਸੰਦੇਸ਼ ਹੈਗਾ ਆਖਰੀ ਉਹ ਪੜ੍ਹਾਇਆ ਜਾਣਾ ਚਾਹੀਦਾ ਤਾਂ ਕਿ ਸੰਕਟ ਟਲੇ।
ਜੀ
ਉਹ ਤੋਂ ਬਾਅਦ ਹੈਗੀ ਆ ਜਿਹੜੀ ਸਾਰੀਆਂ ਧਿਰਾਂ ਨਾਲ ਮਿਲ ਬੈਠ ਕੇ ਉਹ ਕਾਰਵਾਈ ਕਰਕੇ ਜਥੇਦਾਰ ਦੇ ਭਵਿੱਖ ਬਾਰੇ, ਉਹਨੂੰ ਹਟਾਉਣਾ ਜਾਂ ਨਵਾਂ ਲਾਉਣਾ, ਉਹਦੇ ਬਾਰੇ ਬਾਅਦ ਚੋਂ ਗੱਲ ਕੀਤੀ ਜਾ ਸਕਦੀ ਹੈ।
ਜੀ। ਹੂੰ
ਸੋ ਇਹ ਲਗਾਤਾਰ ਪ੍ਰਕਾਸ਼ ਸਿੰਘ ਬਾਦਲ ਦਾ ਤਾਂ ਇਹ ਸੀਗਾ, ਈਵਨ ਹੁਣ ਦੇ ਅਕਾਲੀ ਦਲ ਦਾ ਵੀ, ਵੀ ਇਸ ਜਿਹੜੀ ਯਾਦ ਆ ਉਹਨੂੰ ਕਿਤੇ ਮਨਾਉਣ ਤੋਂ ਹਟਾ ਦਿੱਤਾ ਜਾਵੇ, ਹਨਾ।
ਹੂੰ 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 ਹੂੰ
ਸੋ ਜਿਹੜੇ ਸ਼ਰਧਾਵਾਨ ਸਿੱਖ ਆ ਜਦੋਂ ਉਹ ਵਿਰੋਧ ਕਰਦੇ ਆ ਤਾਂ ਉਹਨਾਂ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ। ਸੋ ਜਿਹੜੇ ਸੁੱਚੀਆਂ ਰੂਹਾਂ ਪੰਥ ਵਾਲੀਆਂ ਉਹ ਕਦੇ ਡਾਂਗ ਨਹੀਂ ਵਰ੍ਹਾਉਂਦੀਆਂ।
ਹੂੰ।
ਸੋ ਕੋਈ ਵੀ ਸਿੱਖ ਜਿਹੜਾ ਸੱਚਾ ਸਿੱਖ ਆ, ਐਨੀ ਮਹਾਨ ਸ਼ਹਾਦਤ ਵਾਲੇ ਦਿਨ ਕੋਈ ਵੀ ਹੁੱਲੜਬਾਜ਼ੀ ਕਰਨ ਦੀ ਸੋਚ ਵੀ ਨਹੀਂ ਸਕਦਾ, ਜਿਹੜਾ ਰੀਅਲ ਪੰਥਕ ਸਿੱਖ ਹੈਗਾ ਨਾ।
ਜੀ। ਹੂੰ ਹੂੰ। ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ, ਖਬਰਾਂ ਦੇ ਪਿੱਛੇ ਕੀ ਕੁਝ ਚੱਲ ਰਿਹਾ ਹੈ ਉਹਦੇ ਬਾਰੇ ਪੜਚੋਲ ਕਰਦੇ ਹੁੰਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਆ ਜੋ ਮੌਜੂਦਾ ਪੰਥਕ ਸੰਕਟ ਆਪਾਂ ਕਹਿ ਸਕਦੇ ਹਾਂ ਚੱਲ ਰਿਹਾ ਹੈਗਾ। ਪਿਛਲੇ ਦਿਨੀ ਗਿਆਨੀ ਹਰਨਾਮ ਸਿੰਘ ਧੁੰਮਾ ਹੁਣਾਂ ਦੇ ਵੱਲੋਂ ਇੱਕ ਸਟੇਟਮੈਂਟ ਜਿਹੜੀ ਹੈ ਉਹ ਦੇ ਦਿੱਤੀ ਜਾਂਦੀ ਹੈ ਕਿ ਜਿਹੜੇ ਮੌਜੂਦਾ ਜਥੇਦਾਰ Akal Takht ਸਾਹਿਬ ਦੇ ਜਿਹੜੇ ਥਾਪੇ ਗਏ ਨੇ ਕੁਲਦੀਪ ਸਿੰਘ ਗੜਗੱਜ ਹੁਣੀ, ਕਿ ਉਹਨਾਂ ਨੂੰ ਮੇਨ ਜਿਹੜਾ ਹੈਗਾ ਸੰਦੇਸ਼ ਕਹਿ ਲਈਏ ਜਾਂ ਸਪੀਚ ਜਿਹੜੀ ਹੈ ਉਹ ਨਾ ਦੇਣ ਦਿੱਤੀ ਜਾਵੇ ਕਿਉਂਕਿ ਉਹ ਸਰਬ ਪ੍ਰਵਾਨਿਤ ਨਹੀਂ ਹੈਗੇ। ਤੇ ਉਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਗਰਮਾ ਜਾਂਦਾ ਹੈਗਾ ਹੈ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਉੱਥੇ ਜਾ ਕੇ ਵਿਜ਼ਿਟ ਕਰਕੇ ਆਉਂਦੇ ਨੇ।
ਤੇ ਬਕਾਇਦਾ ਜਿਹੜਾ ਹੈ ਹੁਣ ਕਾਫੀ ਸਰਗਰਮੀਆਂ ਚੱਲ ਰਹੀਆਂ ਨੇ ਕਿ ਇਸ ਸੰਕਟ ਨੂੰ ਜਿਹੜਾ ਹੈ ਟਾਲ ਲਿਆ ਜਾਵੇ। ਕੀ ਕਹੋਗੇ, ਤੁਹਾਡਾ ਪਹਿਲਾ ਇਹ ਤੇ ਕੀ ਪ੍ਰਤੀਕਰਮ ਹੈ?
ਹਾਂਜੀ, ਇੱਕ ਤਾਂ ਕਿਉਂਕਿ ਆਪਾਂ ਘੱਲੂਘਾਰੇ ਦੀ ਜਿਹੜੀ 41ਵੀਂ ਵਰ੍ਹੇਗੰਢ ਆ ਜਿਹੜੇ ਮਨਾ ਰਹੇ ਹੈਗੇ ਆ, ਸੋ ਸਾਡੇ ਬਹਾਦਰ ਸੂਰਮਿਆਂ ਨੇ ਸਿੱਖੀ ਦੀ ਆਨ ਬਾਨ ਤੇ ਸ਼ਾਨ ਦੀ ਜਿਹੜੀ ਕਾਇਮੀ ਲਈ ਸ਼ਹਾਦਤਾਂ ਦਿੱਤੀਆਂ, ਸਿੱਖਾਂ ਦੀ ਹੋਂਦ ਨੂੰ ਕਾਇਮ ਰੱਖਣ ਲਈ ਜਿਹੜੀਆਂ ਸ਼ਹਾਦਤਾਂ ਦਿੱਤੀਆਂ।
ਹੂੰ ਜੀ।
ਸੋ ਉਹਨਾਂ ਸ਼ਹਾਦਤਾਂ ਦੇ ਨੂੰ ਮਨਾਉਣ ਵੇਲੇ ਜਿਹੜਾ ਹੈਗਾ ਖਾਲਸਾ ਪੰਥ ਵਿੱਚ ਇੱਕ ਤਰ੍ਹਾਂ ਦੀ ਸਿਧਾਂਤਕ ਏਕਤਾ ਜਿਹੜੀ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈਗੀ ਆ। ਸੋ ਜੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਵੱਲੋਂ ਜਿਹੜਾ ਕਿ ਕਿਉਂਕਿ ਦਮਦਮੀ ਟਕਸਾਲ ਦੀ ਅਗਵਾਈ ਹੇਠ ਆ ਜਿਹੜੀ ਵੱਡੀ ਜੰਗ ਆ ਲੜੀ ਗਈ, ਸੰਤ ਜਰਨੈਲ ਸਿੰਘ ਜੀ ਦੀ ਅਗਵਾਈ ਹੇਠ ਲੜੀ ਗਈ ਹੈਗੀ ਆ। ਸੋ ਜੇ ਉਹਦੇ ਮੌਜੂਦਾ ਮੁਖੀ ਨੂੰ ਕੁਛ ਇਤਰਾਜ਼ ਨੇ ਸ਼੍ਰੋਮਣੀ ਕਮੇਟੀ ਦੀ ਵਰਕਿੰਗ ਤੇ, ਔਰ ਜਿਸ ਤਰ੍ਹਾਂ ਆਪਾਂ ਦੇਖਿਆ ਵੀ ਜਿਹੜੇ ਪੁਰਾਣੇ ਜਥੇਦਾਰਾਂ ਨੂੰ ਜਿੰਨਾ ਬੇਪਤ ਔਰ ਬੇਇੱਜ਼ਤ ਕਰਕੇ ਇੰਨੀਆਂ ਵੱਡੀਆਂ ਪਦਵੀਆਂ ਤੋਂ ਲਾਹਿਆ ਗਿਆ ਕੁਛ ਭ੍ਰਿਸ਼ਟ ਕਿਸਮ ਦੇ ਨੌਕਰਸ਼ਾਹਾਂ ਵੱਲੋਂ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੀਆਂ ਹਦਾਇਤਾਂ ਤੇ ਕੰਮ ਕਰ ਰਹੇ ਆ, ਸੋ ਇਹ ਇੱਕ ਅਨੈਤਿਕ ਵਰਤਾਰਾ ਹੈ।
ਹੂੰ ਜੀ। ਹੂੰ ਜੀ।
ਸੋ ਉਹਨਾਂ ਦੀ ਬਰਖਾਸਤਗੀ ਆ ਜਿਹੜੀ ਉਹ ਸਿੱਖ ਪੰਥ ਦੀਆਂ ਪਰੰਪਰਾਵਾਂ ਅਨੁਸਾਰ ਠੀਕ ਨਹੀਂ ਸੀ।
ਹੂੰ ਹੂੰ
ਉਹਨਾਂ ਨੇ ਜਿਹੜੇ ਸਿਧਾਂਤਕ ਫੈਸਲੇ ਲਏ ਉਹ ਖਾਲਸਾ ਪੰਥ ਦੀ ਜਿਹੜੀ ਬਹੁਪੱਖੀ ਚੜ੍ਹਦੀ ਕਲਾ ਲਈ ਲਏ ਸੀ। ਸੋ 2 ਦਸੰਬਰ ਨੂੰ ਜਿਹੜੇ ਉਹਨਾਂ ਨੇ ਫੈਸਲੇ ਲਏ ਆ ਉਹ ਖਾਲਸਾ ਪੰਥ ਦੀ ਬਹੁਪੱਖੀ ਚੜ੍ਹਦੀ ਕਲਾ ਲਈ ਸੀ, ਜਿਸ ਨਾਲ ਕੁਛ ਨੇਤਾਵਾਂ ਨੂੰ ਜਿਹੜੀ ਹੈਗੀ ਆ ਆਪਣੀ ਬਲੀ ਦੇਣੀ ਪੈਣੀ ਸੀ।
ਹੂੰ ਹੂੰ
ਸੋ ਜਿਹੜੇ ਨੇਤਾਵਾਂ ਦੀ ਬਲੀ ਲਈ ਜਾਣੀ ਸੀਗੀ ਇਸ ਕਿਉਂਕਿ ਉਹਨਾਂ ਨੇ ਸਿਧਾਂਤ ਤੇ ਪਹਿਰਾ ਨਹੀਂ ਦਿੱਤਾ, ਉਹਨਾਂ ਨੇ ਬਹੁਤ ਵੱਡੇ ਆਪਾਂ ਕਹਿ ਸਕਦੇ ਆ ਵੀ ਗੁਨਾਹ ਕਰੇ ਸੀ। ਸੋ ਉਹਨਾਂ ਨੂੰ ਪੰਥਕ ਜਿਹੜੀ ਹੈਗੀ ਆ ਪੈਰੀਫਰੀ ਜਾਂ ਨਿਊਕਲੀਅਸ ਚੋਂ ਬਾਹਰ ਕੱਢਣਾ ਸਮੇਂ ਦੀ ਲੋੜ ਸੀ। ਉਹ ਨਹੀਂ ਚਾਹੁੰਦੇ, ਉਹ ਜਿੱਦ ਕਰ ਰਹੇ ਨੇ। ਉਹ ਜਿੱਦ ਕਰ ਰਹੇ ਨੇ ਵੀ ਅਸੀਂ ਸਿੱਖ ਰਾਜਨੀਤੀ ਦੇ ਸੈਂਟਰ ਵਿੱਚ ਬਣੇ ਰਹਿਣਾ ਇੰਨੀਆਂ ਵੱਡੇ ਗੁਨਾਹਾਂ ਤੋਂ ਬਾਅਦ ਵੀ। ਸੋ ਉਹਨਾਂ ਨੇ ਜਥੇਦਾਰ ਸਾਹਿਬਾਨਾਂ ਨੂੰ ਬਹੁਤ ਬੇਪਤ ਕਰਕੇ ਜਿਸ ਤਰ੍ਹਾਂ ਲਾਹਿਆ ਹੈ ਤੇ ਜਿਸ ਤਰ੍ਹਾਂ ਅੱਧੀ ਰਾਤ ਦੇ ਹਨੇਰਿਆਂ ਵਿੱਚ ਨਵੇਂ ਜਥੇਦਾਰ ਦੀ ਜਿਹੜੀ ਨਿਯੁਕਤੀ ਹੋਈ ਹੈ, ਸੋ ਉਹ ਕੌਮ ਨੇ ਜਿਹੜੀ ਹੈਗੀ ਆ ਪ੍ਰਵਾਨ ਨਹੀਂ ਕਰੀ। ਸੋ ਬਾਬਾ ਹਰਨਾਮ ਸਿੰਘ ਜੀ ਹੈਗੇ ਆ ਜਿਹੜੇ ਉਹ ਕੌਮ ਦੀਆਂ ਇਹਨਾਂ ਜਿਹੜੀਆਂ ਹੈਗੀਆਂ ਭਾਵਨਾਵਾਂ ਉਹਨਾਂ ਦੀ ਤਰਜਮਾਨੀ ਕਰ ਰਹੇ ਹੈਗੇ ਆ। ਸੋ ਉਹਨਾਂ ਨੇ ਸਪਸ਼ਟ ਐਲਾਨ ਕਰਿਆ ਹੈਗਾ ਵੀ ਤੁਸੀਂ ਇਸ ਤਰ੍ਹਾਂ ਜਿਹੜੀ ਹੈਗੀ ਆ ਇੱਕ ਗੈਰ ਕਾਨੂੰਨੀ ਢੰਗ ਨਾਲ ਨਿਯੁਕਤ ਕੀਤੇ ਹੋਏ ਜਥੇਦਾਰ ਨੂੰ ਪ੍ਰਵਾਨਗੀ ਨਹੀਂ ਦਵਾ ਸਕਦੇ। ਸੋ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ, ਉਹਨੂੰ ਵੀ ਚਾਹੀਦਾ ਵੀ ਉਹ ਟਕਰਾਅ ਵਿੱਚੋਂ ਬਾਹਰ ਆਵੇ। ਸੋ ਜੇ ਪੰਥ ਦੀਆਂ ਸਰਮੌਰ ਜਥੇਬੰਦੀਆਂ, ਇਕੱਲੇ ਬਾਬਾ ਹਰਨਾਮ ਸਿੰਘ ਨਹੀਂ, ਅੱਜ ਤਿੰਨ ਨਿਹੰਗ ਸਿੰਘ ਜਥੇਬੰਦੀਆਂ ਦਾ ਤੇ ਹੋਰ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਦਾ ਜਿਹੜਾ ਹੈਗੇ ਆ ਉਹ ਬਿਆਨ ਆਏ ਨੇ ਵੀ ਅਸੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਹੈਗੀ ਆ ਜਥੇਦਾਰੀ ਨੂੰ ਹਾਲੇ ਪ੍ਰਵਾਨ ਨਹੀਂ ਕਰਦੇ। ਸੋ ਜਿਹੜੇ ਜਥੇਦਾਰ ਨੂੰ ਕੌਮ ਦਾ ਵੱਡਾ ਹਿੱਸਾ ਮਾਨਸਿਕ ਤੌਰ ਤੇ ਪ੍ਰਵਾਨ ਨਹੀਂ ਕਰ ਰਿਹਾ, ਉਹਦੀ ਨਿਯੁਕਤੀ ਟੈਕਨੀਕਲੀ ਚੰਗੀ ਹੋਈ ਆ ਜਾਂ ਮਾੜੀ ਹੋਈ ਆ ਉਹ ਵੱਖਰੀ ਗੱਲ ਆ। ਵੱਡੀ ਗੱਲ ਸਿੱਖ ਮਾਨਸਿਕਤਾ ਦੀ ਹੈ। ਜੇ ਸਿੱਖ ਮਾਨਸਿਕਤਾ ਕਿਸ ਵਿਅਕਤੀ ਨੂੰ ਪ੍ਰਵਾਨ ਨਹੀਂ ਕਰ ਰਹੀ ਐਡੇ ਵੱਡੀ ਪਦਵੀ ਤੇ, ਤਾਂ ਉਸ ਵਿਅਕਤੀ ਨੂੰ ਵੀ ਆਪ ਚਾਹੀਦਾ ਹੈਗਾ ਵੀ ਉਹ ਕੌਮ ਦੀਆਂ ਜਿਹੜੀਆਂ ਹੈਗੀਆਂ ਭਾਵਨਾਵਾਂ ਦਾ ਖਿਆਲ ਕਰਦਿਆਂ ਹੋਇਆ ਉਹ ਥੋੜ੍ਹਾ ਜਾਂ ਤਾਂ ਅਹੁਦੇ ਤੋਂ ਅਸਤੀਫਾ ਦੇ ਦੇਵੇ, ਜਾਂ ਫਿਰ ਜਿਹੜਾ ਬਾਬਾ ਹਰਨਾਮ ਸਿੰਘ ਹੈ ਹੋਰ ਸਿੱਖ ਜਥੇਬੰਦੀਆਂ ਵੱਲੋਂ ਬੇਨਤੀ ਕੀਤੀ ਜਾ ਰਹੀ ਹੈਗੀ ਆ ਵੀ ਉਹਨਾਂ ਤੋਂ ਉਹ ਸੈਂਟਰਲ ਸੰਦੇਸ਼ ਜਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਜਿਹੜਾ ਸਨਮਾਨ ਆ ਉਹ ਨਾ ਕਰਾਇਆ ਜਾਵੇ। ਸੋ ਸੰਕਟ ਹਲੇ ਵੱਧ ਰਿਹਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੀ ਅਗਵਾਈ ਹੇਠ ਇੱਕ ਵਫਦ ਵੀ ਆ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਮਿਲਿਆ, ਪਰ ਬਾਬਾ ਜੀ ਆਪਣੀ ਹਲੇ ਮੰਗ ਤੇ ਅੜੇ ਹੋਏ ਨੇ ਵੀ ਉਹ ਜਥੇਦਾਰ ਸਾਹਿਬਾਨ ਤੋਂ ਇਸ ਤਰ੍ਹਾਂ ਦਾ ਕੁਛ ਨਾ ਕਰਾਇਆ ਜਾਵੇ, ਨਹੀਂ ਤਾਂ ਫਿਰ ਇਹ ਹੈਗਾ ਵੀ ਉੱਥੇ ਕੁਛ ਗਲਤ ਘਟਨਾਕ੍ਰਮ ਨਾ ਹੋ ਜਾਵੇ, ਜਿਹੜੀ ਕਿ ਸਾਨੂੰ ਅਸੀਂ ਚਾਹੁੰਦੇ ਹਾਂ ਵੀ ਇਸ ਮੌਕੇ ਤੇ ਜਿਹੜਾ ਹੈਗਾ ਸਾਰਾ ਸੁਹਿਰਦਤਾਪੂਰਨ ਸਿੱਖ ਪਰੰਪਰਾਵਾਂ ਅਨੁਸਾਰ ਔਰ ਸਿੱਖ ਸ਼ਹੀਦਾਂ ਨੂੰ ਜਿਹੜੀ ਸ਼ਰਧਾ ਦੀ ਇੱਕ ਤਰ੍ਹਾਂ ਨਾਲ ਆਪਾਂ ਇਹ ਕਹਿ ਸਕਦੇ ਵੀ ਵੈਰਾਗਮਈ ਸਥਿਤੀ ਹੁੰਦੀ ਹੈ, ਸੋ ਉਸ ਵੈਰਾਗਮਈ ਸਥਿਤੀ ਵਿੱਚ, ਚੜ੍ਹਦੀ ਕਲਾ ਦੀ ਸਥਿਤੀ ਵਿੱਚ ਹੋਵੇ, ਕੋਈ ਝਗੜਾ ਨਾ ਹੋਵੇ, ਇਸ ਕਿਸਮ ਨਾਲ ਸਾਰਾ ਸੰਕਟ ਹੱਲ ਹੋਣਾ ਚਾਹੀਦਾ ਹੈ।
ਹੂੰ ਜੀ। ਹੂੰ ਜੀ। ਹੂੰ ਹੂੰ ਜੀ ਬਿਲਕੁਲ ਜੀ। ਤੇ ਵੱਡਾ ਸਵਾਲ ਇਹੀ ਉੱਠਦਾ ਕਿਉਂਕਿ ਹਰੇਕ ਸਿੱਖ ਚਾਹੁੰਦਾ ਹੈ ਕਿ ਸ਼ਾਂਤੀ ਦੇ ਨਾਲ ਜਿਹੜਾ ਹੈਗਾ ਹੈ, ਕਿਉਂਕਿ ਸ਼ਹੀਦੀ ਦਿਹਾੜੇ ਮਨਾ ਰਹੇ ਜਾ ਰਹੇ ਨੇ ਔਰ ਸਾਰਿਆਂ ਦੇ ਅੰਦਰ ਇੱਕ ਭਾਵਨਾ ਹੈ, ਇੱਕ ਚੀਸ ਹੈ, ਇੱਕ ਤੜਫ ਹੈਗੀ ਹੈ, ਔਰ ਉਹਦੇ 'ਚ ਸਰਦਾਰ ਅਵਤਾਰ ਸਿੰਘ ਜੀ ਫਿਰ ਕੀ ਇਹ ਮਸਲਾ ਹੱਲ ਕਿਵੇਂ ਹੋ ਸਕਦਾ ਹੈ? ਕੋਈ ਮੇਰੇ ਖਿਆਲ ਨਾਲ ਇਹਦੇ 'ਚ ਕੋਈ ਬਹੁਤੀ ਜ਼ਿਆਦੀ ਤਾਂ ਜ਼ਿਆਦਾ ਜੇ ਆਪਾਂ ਕਹੀਏ ਕਿ ਜਿਨ੍ਹਾਂ ਦਾ ਕਬਜ਼ਾ ਹੁੰਦਾ ਹੈ, ਜੇ ਆਪਾਂ ਕਬਜ਼ਾ ਹੀ ਇੱਥੇ ਲਫ਼ਜ਼ ਬਦਲ ਦਈਏ ਕਿ ਸ਼੍ਰੋਮਣੀ ਕਮੇਟੀ ਤੇ ਜਿਹੜੀ ਧਿਰ ਦਾ ਕਬਜ਼ਾ ਹੁੰਦਾ, ਕੀ ਉਹਦੇ ਹੱਥ 'ਚ ਹੁੰਦਾ ਹੈ ਸਾਰੇ ਮਸਲੇ ਨੂੰ ਨਜਿੱਠਣਾ? ਕਿਉਂਕਿ ਜੇ ਉਹ ਕੁਝ ਕਦਮ ਚੁੱਕ ਲੈਂਦੇ ਨੇ ਤੇ ਕੀ ਮਸਲੇ ਦਾ ਹੱਲ ਹੋ ਸਕਦਾ?
ਹਾਂਜੀ, ਬਿਲਕੁਲ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਅਧਿਕਾਰ ਖੇਤਰ ਵਿੱਚ ਹੈ।
ਹੂੰ
ਸੋ ਜੇ ਵੱਡੀਆਂ ਸਿੱਖ ਸੰਸਥਾਵਾਂ ਤੇ ਨਿਹੰਗ ਸਿੰਘ ਜਥੇਬੰਦੀਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਪ੍ਰਵਾਨ ਨਹੀਂ ਕਰ ਰਹੀਆਂ ਤਾਂ ਉਹ ਤਾਂ ਇਹ ਹੈਗਾ ਵੀ ਇਹ ਦੋ ਮਸਲੇ ਆ ਵੀ ਇੱਕ ਤਾਂ 6 ਜੂਨ ਵਾਲਾ ਜਿਹੜਾ ਪ੍ਰੋਗਰਾਮ ਹੈਗਾ ਉਹਦੇ ਬਾਰੇ ਕਿਹਾ ਜਾ ਸਕਦਾ ਵੀ ਉਹ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਮੂਹਰੇ ਨਾ ਕਰਨ।
ਹੂੰ
ਹੁਣ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਆ ਜਿਹੜੀ ਜਾਂ ਰਘੁਜੀਤ ਸਿੰਘ ਵਿਰਕ ਨਹੀਂ ਆ, ਸੋ ਜੇ ਆਪਾਂ ਧਾਮੀ ਸਾਹਿਬ ਨੂੰ ਬਾਹਰ ਵੀ ਰੱਖ ਲਈਏ, ਸੋ ਧਾਮੀ ਸਾਹਿਬ ਨੂੰ ਆਪਾਂ ਹਰਜਿੰਦਰ ਸਿੰਘ ਧਾਮੀ ਨੂੰ ਇਹ ਦੇਖੀਏ ਵੀ ਉਹ ਮਸਲੇ ਦਾ ਹੱਲ ਸੁਹਿਰਦਤਾ ਨਾਲ ਕਰਨਾ ਚਾਹੁੰਦੇ ਆ, ਜੇ ਆਪਾਂ ਇਹ ਮੰਨ ਕੇ ਵੀ ਚੱਲ ਲਈਏ ਤਾਂ ਰਘੁਜੀਤ ਸਿੰਘ ਵਿਰਕ ਜਾਂ ਸੁਖਬੀਰ ਸਿੰਘ ਬਾਦਲ ਆ, ਵਿਰਸਾ ਸਿੰਘ ਵਲਟੋਹਾ ਜਾਂ ਪਿੱਛੋਂ ਹਰਚਰਨ ਬੈਂਸ ਜਾਂ ਨਾਲ ਜਿਹੜੇ ਹੈਗੇ ਆ ਉਹ ਦਿੱਲੀ ਵਾਲੇ ਆਪਾਂ ਕਹਿ ਸਕਦੇ ਆ ਸਰਨਾ ਸਾਹਿਬ ਹਨਾ।
ਹੂੰ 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 ਹੂੰ
ਸੋ ਇਹ ਹੈਗੇ ਆ ਜਿਹੜੇ ਇਹ ਸਾਰੀ ਖੇਡ ਆ ਜਿਹੜੀ ਖੇਡ ਰਹੇ ਹੈਗੇ ਆ, ਸੋ ਇਹ ਜਿੱਤ ਪੁਗਾ ਰਹੇ ਹੈਗੇ ਆ ਵੀ ਅਸੀਂ ਇਸ ਇਤਿਹਾਸਕ ਦਿਹਾੜੇ ਤੇ ਭਾਵੇਂ ਲੜਾਈ ਹੋ ਜੇ, ਭਾਵੇਂ ਤਲਵਾਰਾਂ ਚੱਲ ਜਾਣ, ਪਰ ਅਸੀਂ ਜਥੇਦਾਰ ਨੂੰ ਪ੍ਰਵਾਨਗੀ ਤਲਵਾਰਾਂ ਦੇ ਜ਼ੋਰ ਨਾਲ ਜਾਂ ਜਿਹੜੀ ਡਾਂਗ ਦੇ ਜ਼ੋਰ ਨਾਲ ਉਹ ਦਵਾਉਣੀ, ਹਾਂ ਵੀ ਉਹ ਧੱਕੇ ਨਾਲ ਜਿਹੜੀ ਉਹ ਪ੍ਰਵਾਨਗੀ ਦਵਾਉਣੀ ਚਾਹ ਰਹੇ ਹੈਗੇ ਆ।
ਹੂੰ ਹੂੰ ਮਤਲਬ ਧੱਕੇ ਨਾਲ ਪ੍ਰਵਾਨਗੀ ਮਿਲ ਜੇ ਇੱਕ ਵਾਰੀ। ਹੂੰ ਹੂੰ ਹੂੰ
ਇਹਦੇ ਚੋਂ ਵੱਡਾ ਸੰਕਟ ਇੰਟਰਨਲ ਲੜਾਈ ਹੈ, ਜਿਹੜੀ ਸਾਨੂੰ ਖਬਰ ਪਤਾ ਪ੍ਰਾਪਤ ਹੋਈ ਹੈ ਵੀ ਜਿਹੜੇ ਪਰਮਜੀਤ ਸਿੰਘ ਸਰਨਾ ਦੇ ਅਧੀਨ ਇਹ ਜਥੇਦਾਰ ਹੈਗੇ ਨੇ, ਪਰਮਜੀਤ ਸਿੰਘ ਸਰਨਾ ਦੀਆਂ ਸਿਫਾਰਸ਼ਾਂ ਤੇ ਲੱਗੇ ਆ, ਤੋਂ ਇੰਟਰਨਲ ਜਿਹੜੀ ਪਾਰਟੀ ਦੀ ਅੰਦਰੂਨੀ ਝਗੜਿਆ ਵੀ ਦੋ ਗਰੁੱਪ ਬਣੇ ਹੋਏ ਆ, ਉਹਦੇ ਚੋਂ ਪਰਮਜੀਤ ਸਿੰਘ ਸਰਨਾ ਦੀਆਂ ਹਦਾਇਤਾਂ ਅਨੁਸਾਰ ਸਾਡੀ ਖਬਰ ਆ ਵੀ ਸਾਡੇ ਸੋਰਸਸ ਨੇ ਇਹ ਦੱਸਿਆ ਹੈਗਾ ਵੀ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹ ਹਰਜਿੰਦਰ ਸਿੰਘ ਧਾਮੀ ਦੀ ਵੀ ਬਹੁਤੀ ਗੱਲ ਨਹੀਂ ਸੁਣਦੇ, ਉਹ ਸਾਰੇ ਹੁਕਮ ਆ ਜਿਹੜੇ ਪਰਮਜੀਤ ਸਿੰਘ ਸਰਨਾ ਤੋਂ ਲੈ ਰਹੇ ਆ, ਇਸੇ ਕਰਕੇ ਵੀ ਉਹ ਸੁਪਰਸੀਡ ਕਰ ਰਹੇ ਹੈਗੇ ਆ ਹਨਾ।
ਹੂੰ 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 ਜੀ ਜੀ। ਹੂੰ
ਸੋ ਇਹ ਪਾਰਟੀ ਦੇ ਅੰਦਰ ਵੀ ਇੱਕ ਤਰ੍ਹਾਂ ਨਾਲ ਦੋ ਧੜਿਆਂ ਦੀ ਆਪਸੀ ਲੜਾਈ ਵੀ ਚੱਲ ਰਹੀ ਹੈਗੀ ਆ, ਇੱਕ ਭਾਈ ਹਰਜਿੰਦਰ ਸਿੰਘ ਧਾਮੀ ਵਾਲਾ ਧੜਾ ਹੈਗਾ ਤੇ ਦੂਜਾ ਪਰਮਜੀਤ ਸਿੰਘ ਸਰਨਾ ਵਾਲਾ ਧੜਾ ਹੈਗਾ।
ਹੂੰ ਜੀ ਜੀ। ਹੂੰ
ਹੁਣ ਦੋ ਧੜੇ ਆਪਣੀ ਨਿੱਜੀ ਚੌਧਰ ਤੇ ਆਪਣੀ ਨਿੱਜੀ ਲੜਾਈ ਨੂੰ ਸਿੱਖ ਪੰਥ ਦੀ ਲੜਾਈ ਬਣਾ ਕੇ ਪੇਸ਼ ਕਰ ਰਹੇ ਆ ਔਰ 6 ਜੂਨ ਵਾਲਾ ਜਿਹੜਾ ਇਤਿਹਾਸਕ ਦਿਹਾੜਾ ਉਹਦੇ ਵਿੱਚ ਆਪ ਹੀ ਖਲਲ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਇਹ ਦਿਖਾਇਆ ਜਾਵੇ ਵੀ ਪਰਮਜੀਤ ਸਿੰਘ ਸਰਨਾ ਵਾਲਾ ਧੜਾ ਮਜ਼ਬੂਤ ਆ ਜਾਂ ਹਰਜਿੰਦਰ ਸਿੰਘ ਧਾਮੀ ਵਾਲਾ ਧੜਾ ਮਜ਼ਬੂਤ ਆ।
ਹੂੰ ਜੀ ਜੀ ਹੂੰ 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 ਜੀ ਜੀ ਜੀ
ਸੋ ਇਹ ਖਾਲਸਾ ਪੰਥ ਦੀ ਲੜਾਈ ਨਹੀਂ ਹੈ।
ਹੂੰ
ਬਾਬਾ ਜੀ ਨੇ ਬੜੇ ਪਿਆਰ ਔਰ ਸਤਿਕਾਰ ਨਾਲ ਬੇਨਤੀਆਂ ਕਰੀਆਂ।
ਜੀ
ਉਹ ਪਹਿਲਾਂ ਵੀ ਜਿੱਦਾਂ ਹੋਲੇ ਮਹੱਲੇ ਤੇ ਵੀ ਉਹਨਾਂ ਨੇ ਸਮਾਗਮ ਕਰਿਆ, ਫੇਰ ਧਰਨਾ ਵੀ ਲਾਇਆ, ਬੜੇ ਡੈਮੋਕ੍ਰੈਟਿਕ ਵੇ ਨਾਲ ਬਿਨਾਂ ਕਿਸੇ ਹੱਲੇ ਗੁੱਲੇ ਦੇ ਉਹ ਸਾਰਾ ਜਿਹੜਾ ਕਾਰਜ ਆ ਵਾਰ-ਵਾਰ ਬੇਨਤੀਆਂ ਕਰ ਰਹੇ ਨੇ।
ਹੂੰ ਹੂੰ ਜੀ
ਹੁਣ ਜਿਹੜਾ ਸੰਕਟ ਟਾਲਣ ਦੀ ਜ਼ਿੰਮੇਵਾਰੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਉਂਦੀ ਆ।
ਹੂੰ
ਉਹਨਾਂ ਨੂੰ ਚਾਹੀਦਾ ਹੈਗਾ ਵੀ ਉਹ ਜਥੇਦਾਰ ਸਾਹਿਬ ਨੂੰ ਉੱਥੇ ਕੋਈ ਸਰਗਰਮੀ ਨਾ ਕਰਨ ਦੇਣ।
ਜੀ
ਉਹਦੇ ਤੋਂ ਇਹ ਹੋ ਸਕਦਾ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਤੋਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਾ ਲਿਆ ਜਾਵੇ ਤੇ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹੈਗੇ, ਉਹਨਾਂ ਤੋਂ ਹੀ ਜੇ ਕੋਈ ਸੰਦੇਸ਼ ਹੈਗਾ ਆਖਰੀ ਉਹ ਪੜ੍ਹਾਇਆ ਜਾਣਾ ਚਾਹੀਦਾ ਤਾਂ ਕਿ ਸੰਕਟ ਟਲੇ।
ਜੀ
ਉਹ ਤੋਂ ਬਾਅਦ ਹੈਗੀ ਆ ਜਿਹੜੀ ਸਾਰੀਆਂ ਧਿਰਾਂ ਨਾਲ ਮਿਲ ਬੈਠ ਕੇ ਉਹ ਕਾਰਵਾਈ ਕਰਕੇ ਜਥੇਦਾਰ ਦੇ ਭਵਿੱਖ ਬਾਰੇ ਉਹਨੂੰ ਹਟਾਉਣਾ ਜਾਂ ਨਵਾਂ ਲਾਉਣਾ ਉਹਦੇ ਬਾਰੇ ਬਾਅਦ ਚੋਂ ਗੱਲ ਕੀਤੀ ਜਾ ਸਕਦੀ ਹੈ।
ਜੀ ਹੂੰ ਬਿਲਕੁਲ ਜੀ, ਮਸਲੇ ਦਾ ਤਾਂ ਕਿ ਜਿਹੜਾ ਪੂਰਾ ਹੱਲ ਜਿਹੜਾ ਹੈ ਹੋ ਸਕੇ। ਔਰ ਆਪਾਂ ਕਹੀਏ ਕਿ ਜ਼ਿਆਦਾ ਵਿਰੋਧ ਵੀ ਇਸ ਕਰਕੇ ਹੀ ਹੋ ਰਿਹਾ ਹੈ ਕਿਉਂਕਿ ਬਹੁਤ ਸਾਰੇ ਜਿਹੜੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਿਹੜੇ ਕਿਸੇ ਨੇ ਨਹੀਂ ਦਿੱਤੇ ਕਿ ਕਿਉਂ ਇਸ ਤਰੀਕੇ ਦੇ ਨਾਲ ਪੁਰਾਣੇ ਜਥੇਦਾਰਾਂ ਨੂੰ ਪਾਸੇ ਕੀਤਾ ਗਿਆ ਆਪਣੀ ਇੱਕ ਵੀਟੋ ਪਾਵਰ ਵਰਤ ਕੇ। ਤੇ ਫਿਰ ਉਸ ਤੋਂ ਬਾਅਦ ਸਵੇਰੇ 2:50 ਤੇ ਜਿਹੜੀ ਹੈ ਕਿਵੇਂ ਇੱਕ ਅਖੰਡ ਪਾਠ ਸਾਹਿਬ ਦੇ ਚੱਲਦੇ ਕਮਰੇ ਦੇ ਵਿੱਚ ਕੁਝ ਮੁਲਾਜ਼ਮਾਂ ਦੇ ਵੱਲੋਂ ਹੀ ਇੱਕ ਤਰ੍ਹਾਂ ਦੀ ਇੱਕ ਕਿੱਥੇ ਇੱਕ ਵੱਡੀ ਤਾਜਪੋਸ਼ੀ ਹੁੰਦੀ ਹੈ ਤੇ ਕਿੱਥੇ ਸਿਰਫ ਇੱਕ ਦਸਤਾਰ ਦੇ ਕੇ, ਤੇ ਫਿਰ ਉਸ ਤੋਂ ਬਾਅਦ ਹੁਣ ਪ੍ਰਵਾਨਤਾ ਨੂੰ ਲੈ ਕੇ ਕਿ ਬਾਰ-ਬਾਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੌਮ ਇਹਨਾਂ ਨੂੰ ਪ੍ਰਵਾਨ ਕਰ ਲਵੇ, ਪਰ ਕਿਤੇ ਨਾ ਕਿਤੇ ਜਿਹੜਾ ਹੈ ਸੰਕਟ ਜਿਹੜਾ ਹੈ ਹੋਰ ਡੂੰਘਾ ਜਿਹੜਾ ਹੈ ਸਮੇਂ ਸਿਰ ਹੁੰਦਾ ਜਾ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਇਸ ਦੇ ਨਾਲ ਇੱਕ ਸਿਧਾਂਤਕ ਪੱਖ ਤੋਂ ਜੇ ਆਪਾਂ ਦੇਖਣਾ ਹੋਵੇ ਕਿ ਬਾਰ-ਬਾਰ ਜਿਹੜਾ ਹੈ ਕੁਝ ਹਿੱਸਾ ਜਿਹੜਾ ਹੈਗਾ ਏ ਉਹ ਸਿੱਖਾਂ ਤੇ ਹੀ ਇਲਜ਼ਾਮ ਲਾਉਂਦਾ ਹੈਗਾ ਏ, ਸਿੱਖਾਂ ਨੂੰ ਹੀ ਕਟਹਿਰੇ ਦੇ ਵਿੱਚ ਖੜਾ ਕਰਦਾ ਹੈ ਕਿ ਜੀ ਪਵਿੱਤਰ ਸਥਾਨ ਹੈ, ਸਾਰਿਆਂ ਧਰਮਾਂ ਦਾ ਸਾਂਝਾ ਸਥਾਨ ਹੈ, ਉੱਥੇ ਕਿਰਪਾਨਾਂ ਚੱਲਣੀਆਂ ਬਹੁਤ ਮਾੜੀਆਂ ਨੇ, ਬੜੀਆਂ ਮੰਦਭਾਗੀਆਂ ਨੇ। ਅਸੀਂ ਵੀ ਕਹਿੰਦੇ ਹਾਂ ਮੰਦਭਾਗੀਆਂ ਨੇ ਕਿ ਉਹਦੇ ਨਾਲ ਸਿੱਖਾਂ ਦੀ ਜਿਹੜੀ ਹੈ ਇਮੇਜ ਨੂੰ ਬੜਾ ਧੱਕਾ ਲੱਗਦਾ ਹੈਗਾ। ਪਰ ਸਵਾਲ ਇੱਥੇ ਉਹੀ ਹੈ ਕਿ ਸਿੱਖਾਂ ਤੇ ਗੁਰਧਾਮਾਂ ਤੇ ਪਹਿਲਾ ਹੱਕ ਕਿਸ ਦਾ, ਸਿੱਖਾਂ ਦੇ ਸਿਧਾਂਤਾਂ ਦੀ ਪਹਿਲੀ ਜ਼ਿੰਮੇਵਾਰੀ ਕਿਸ ਦੀ? ਕੀ ਇੱਥੇ ਹੁਣ ਅਸੀਂ ਸਾਂਝੀਵਾਲਤਾ ਨੂੰ ਲੈ ਕੇ ਫਿਰ ਆਪਣੇ ਸਾਰੇ ਸਿਧਾਂਤ ਛੱਡ ਦਈਏ ਤੇ ਬਾਰ-ਬਾਰ ਸਿੱਖਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਨਾ ਇਹ ਕਿੰਨਾ ਕੁ ਜਾਇਜ਼ ਹੈ?
ਹਾਂਜੀ, ਵੱਡੀ ਗੱਲ ਤਾਂ ਇਹੀ ਹੈ ਵੀ ਜਿਹੜੇ ਬੰਦੇ ਉਹ ਇਸ ਕਿਸਮ ਦਾ ਪ੍ਰਚਾਰ ਕਰ ਰਹੇ ਆ ਉਹਨਾਂ ਦੀ ਆਪਣੀ ਨੀਅਤ ਤੇ ਨੀਤੀ ਕੀ ਹੈਗੀ ਹੈ ਨਾ, ਆਇਆ ਉਹ ਸਿੱਖਾਂ ਦੇ ਹਮਾਇਤੀ ਆ ਜਾਂ ਸਿੱਖਾਂ ਦੇ ਵਿਰੋਧੀ ਹੈਗੀ ਆ।
ਹੂੰ
ਸੋ ਵੱਡੀ ਪੱਧਰ ਤੇ ਜਿਹੜੇ ਸਿੱਖ ਵਿਰੋਧੀ ਨੇ, ਜਿਹੜੇ ਇਹ ਚਾਹੁੰਦੇ ਹੈਗੇ ਆ ਵੀ 1984 ਦੇ ਸ਼ਹੀਦਾਂ ਨੂੰ ਸ਼ਹੀਦਾਂ ਦੇ ਤੌਰ ਤੇ ਨਾ ਮਾਨਤਾ ਦਿੱਤੀ ਜਾਵੇ ਤੇ 1984 ਦੇ ਸ਼ਹੀਦਾਂ ਦੀ ਜਿਹੜੀ ਹੈਗੀ ਆ ਜਿਹੜੀ ਯਾਦ ਆ ਉਹ ਨਾ ਮਨਾਈ ਜਾਵੇ, ਤੇ ਉੱਥੇ ਉਹ ਤਲਵਾਰਾਂ ਚਲਾਉਣ ਦਾ ਜਿਹੜਾ ਹੈਗਾ ਡਰਾਵਾ ਜਿਹੜੇ ਦਿੰਦੇ ਆ।
ਹੂੰ ਹੂੰ ਹੂੰ
ਸੋ ਪਿਛਲੇ ਸਮੇਂ ਦੌਰਾਨ ਵੀ ਜਿਹੜਾ ਡਾਂਗ ਸੋਟਾ ਚੱਲਿਆ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਟਾਸਕ ਫੋਰਸ ਹੈਗੀ ਆ ਉਹਦੇ ਵੱਲੋਂ ਚਲਾਇਆ ਗਿਆ ਔਰ ਜਿਹੜੇ ਸ਼ਰਧਾਵਾਨ ਸਿੱਖ ਹੈ ਉਹਨਾਂ ਦੇ ਉੱਤੇ ਜਿਹੜੀਆਂ ਡਾਂਗਾਂ ਭਰਾਈਆਂ ਗਈਆਂ।
ਹੂੰ
ਸੋ ਸਾਡਾ ਆਪਣਾ ਤਜਰਬਾ ਇਹ ਹੈਗਾ ਵੀ ਪਿਛਲੇ ਘੱਟੋ ਘੱਟ 15-20 ਸਾਲਾਂ ਤੋਂ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਨੇ ਇੱਥੇ ਆਪਣੀ ਗੱਦੀ ਸੰਭਾਲੀ ਸੀ, 6 ਜੂਨ ਦੇ ਪ੍ਰੋਗਰਾਮ ਮੌਕੇ ਹੁੰਦਾ ਇਹ ਸੀ ਵੀ 5-6 ਵਜੇ ਹੀ ਹਨਾ, ਹਾਂਜੀ, ਜੇ ਭੋਗ 8-9 ਵਜੇ ਪੈਣਾ, 5-6 ਵਜੇ ਹੀ ਜਾਂ ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੀਲੀਆਂ ਪੱਗਾਂ ਬੰਨ੍ਹ ਕੇ ਬਹਿ ਜਾਂਦੇ ਆ ਜਾਂ ਪੁਲਿਸ ਵਾਲਿਆਂ ਨੂੰ ਬੁਲਾ ਕੇ ਉਹ ਅਕਾਲ ਤਖਤ ਦਾ ਸਾਰੀ ਜਿਹੜਾ ਅੰਦਰਲਾ ਹਿੱਸਾ ਉਹ ਭਰ ਦਿੱਤਾ ਜਾਂਦਾ।
ਹੂੰ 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 ਹੂੰ
ਉਹ ਨਾ ਜਾ ਹੀ ਨਹੀਂ ਸਕਦਾ ਉੱਥੇ, ਨਾ ਕੋਈ ਪੰਥਕ ਜਥੇਬੰਦੀ ਨੂੰ ਵੜਨ ਦਿੱਤਾ ਜਾਂਦਾ, ਨਾ ਕਿਸੇ ਸ਼ਰਧਾਵਾਨ ਸਿੱਖ ਨੂੰ, ਸਾਰਿਆਂ ਨੂੰ ਬਾਹਰ ਥੱਲੇ ਥੜੇ ਦੇ ਥੱਲੇ ਬੈਠਣ ਲਈ ਮਜਬੂਰ ਕੀਤਾ ਜਾਂਦਾ।
ਮਤਲਬ ਉੱਥੇ ਕੋਈ ਸ਼ਰਧਾਵਾਨ ਸਿੱਖ ਨਾ ਆ ਸਕਣ। ਹੂੰ ਹੂੰ ਜੀ ਜੀ।
ਸੋ ਇਹ ਰਾਜਨੀਤੀ, ਚਲਾਕੀ, ਖੁੰਦਕਬਾਜ਼ੀ ਤੇ ਜਾਂ ਆਪਾਂ ਕਹਿ ਸਕਦੇ ਵੀ ਅਕਿਰਤ ਘਣਤਾ ਦੀ ਹੱਦ ਆ ਇਹ, ਹੈ ਨਾ। ਸੋ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਹ ਰਿਵਾਜ ਚਲਾਈ ਗਈ ਸੀ ਵੀ ਉੱਥੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੇ ਪੁਲਿਸ ਆਫੀਸਰ ਆ ਜਿਹੜੇ ਉਹ ਬਿਠਾ ਲਏ ਜਾਣ ਤੇ ਉਹ ਧੱਕਾ ਮੁੱਕੀ ਕਰਦੇ ਆ।
ਹੂੰ ਹੂੰ
ਫਿਰ ਜਦੋਂ ਸਿੱਖ ਸੰਗਤਾਂ ਜਾਂ ਜਿਹੜੇ ਆਗੂ ਸ਼ਰਧਾਵਾਨ ਜਿਹੜੇ ਉਸ ਜੰਗ ਵਿੱਚੋਂ ਜਾਂ ਤਾਂ ਬਚੇ ਨੇ ਜਾਂ ਉਸ ਜੰਗ ਦੇ ਚਸ਼ਮਦੀਦ ਗਵਾਹ ਨੇ ਜਾਂ ਉਸ ਜੰਗ ਨਾਲ ਜਿਨ੍ਹਾਂ ਦੇ ਹਿਰਦੇ ਵਲੂੰਧਰੇ ਹੋਏ।
ਹੂੰ ਹੂੰ ਜੀ। ਹੂੰ ਮਤਲਬ ਸਿੱਖ ਭਾਵਨਾਵਾਂ ਜਦੋਂ ਬਾਹਰ ਆਉਂਦੀਆਂ ਨੇ, ਚਾਹੇ ਉਹ ਨਾਅਰਿਆਂ ਦੀ ਤਰਜ਼ ਤੇ ਹੀ ਹੋਣ, ਉਹਦੇ ਤੋਂ ਵੀ ਇਹਨਾਂ ਨੂੰ ਤਕਲੀਫ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਇਹ ਲਗਾਤਾਰ ਪ੍ਰਕਾਸ਼ ਸਿੰਘ ਬਾਦਲ ਦਾ ਤਾਂ ਇਹ ਸੀਗਾ, ਈਵਨ ਹੁਣ ਦੇ ਅਕਾਲੀ ਦਲ ਦਾ ਵੀ, ਵੀ ਇਸ ਜਿਹੜੀ ਯਾਦ ਆ ਉਹਨੂੰ ਕਿਤੇ ਮਨਾਉਣ ਤੋਂ ਹਟਾ ਦਿੱਤਾ ਜਾਵੇ, ਹਨਾ।
ਹੂੰ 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 ਹੂੰ
ਸੋ ਜਿਹੜੇ ਸ਼ਰਧਾਵਾਨ ਸਿੱਖ ਆ ਜਦੋਂ ਉਹ ਵਿਰੋਧ ਕਰਦੇ ਆ ਤਾਂ ਉਹਨਾਂ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ। ਸੋ ਜਿਹੜੇ ਸੁੱਚੀਆਂ ਰੂਹਾਂ ਪੰਥ ਵਾਲੀਆਂ ਉਹ ਕਦੇ ਡਾਂਗ ਨਹੀਂ ਵਰ੍ਹਾਉਂਦੀਆਂ।
ਹੂੰ ਜੀ।
ਸੋ ਕੋਈ ਵੀ ਸਿੱਖ ਜਿਹੜਾ ਸੱਚਾ ਸਿੱਖ ਆ, ਐਨੀ ਮਹਾਨ ਸ਼ਹਾਦਤ ਵਾਲੇ ਦਿਨ ਕੋਈ ਵੀ ਹੁੱਲੜਬਾਜ਼ੀ ਕਰਨ ਦੀ ਸੋਚ ਵੀ ਨਹੀਂ ਸਕਦਾ, ਜਿਹੜਾ ਰੀਅਲ ਪੰਥਕ ਸਿੱਖ ਹੈਗਾ ਨਾ।
ਹੂੰ ਹੂੰ ਜੀ ਜੀ। ਹੂੰ
ਜਿਹੜੇ ਗੈਰ ਪੰਥਕ ਨੇ, ਜਿਨ੍ਹਾਂ ਨੇ ਧਰਮ ਨੂੰ ਇੱਕ ਤਰ੍ਹਾਂ ਨਾਲ ਰੁਜ਼ਗਾਰ ਬਣਾ ਲਿਆ ਹੋਇਆ, ਜਿਹੜੇ ਧਰਮ ਦੀ ਠੇਕੇਦਾਰੀ ਕਰਦੇ ਆ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਹੈਗੇ ਆ, ਸੋ ਜਿਨ੍ਹਾਂ ਲਈ ਰਾਜਨੀਤੀ ਦੀ ਜਿਹੜੀ ਇੱਕ ਆਪਾਂ ਕਹਿ ਸਕਦੇ ਵੀ ਬੁਰਕੀ ਆ ਜਿਹੜੀ ਉਹ ਪ੍ਰਮੁੱਖ ਹੋ ਗਈ ਹੈ ਧਰਮ ਤੋਂ, ਉਹ ਫਿਰ ਡਾਂਗਾਂ ਸੱਚੇ ਸੁੱਚੇ ਸਿੱਖਾਂ ਤੇ ਵਰ੍ਹਾਉਂਦੇ ਆ।
ਹੂੰ
ਸੋ ਖਾਲਸਾ ਪੰਥ ਦਾ ਸੱਚਾ ਸੁੱਚਾ ਹਿੱਸਾ ਨਾ ਹੁੱਲੜਬਾਜ਼ੀ ਕਰਦਾ ਨਾ ਡਾਂਗਾਂ ਵਰ੍ਹਾਉਂਦਾ।
ਹੂੰ
ਹੁਣ ਵੀ ਬਾਬਾ ਹਰਨਾਮ ਸਿੰਘ ਵੱਲੋਂ ਵਾਰ-ਵਾਰ ਬੇਨਤੀਆਂ ਕੀਤੀਆਂ ਜਾ ਰਹੀਆਂ, ਪਿਛਲੇ 10 ਦਿਨਾਂ ਤੋਂ ਬੇਨਤੀਆਂ ਕੀਤੀਆਂ ਜਾ ਰਹੀਆਂ। ਸੋ ਉਹਨਾਂ ਦੀ ਬੇਨਤੀ ਤੇ ਫੁੱਲ ਚੜਾ ਕੇ ਜਾਂ ਉਹਨਾਂ ਨਾਲ ਕੋਈ ਮੀਟਿੰਗ ਕਰਕੇ ਸਹਿਮਤੀ ਕਰਕੇ ਜਥੇਦਾਰ ਸਾਹਿਬ ਨੂੰ ਜਿਹੜਾ ਹੈਗਾ ਪਿੱਛੇ ਹਟਾ ਕੇ ਹਾਲ ਦੀ ਘੜੀ ਜਿਹੜਾ ਸੰਕਟ ਟਾਲਿਆ ਜਾ ਸਕਦਾ।
ਹੂੰ ਹੂੰ
ਪਰ ਇਹਦੇ ਚੋਂ ਜਿਹੜੀ ਤੁਸੀਂ ਸਿਧਾਂਤਕ ਸਵਾਲ ਉਠਾਇਆ ਸਿੱਖਾਂ ਦਾ, ਸਿੱਖਾਂ ਦੇ ਗੁਰਧਾਮਾਂ ਤੇ ਅਸਲ ਪੰਥਕ ਭਾਵਨਾ ਵਾਲੇ ਸਿੱਖਾਂ ਦਾ ਜਿਹੜਾ ਹੈਗਾ ਉਹ ਅਧਿਕਾਰ ਹੈਗਾ ਬਣਦਾ। ਸੋ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਜਿਹੜੀ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਜਮਾ ਕੇ ਬੈਠੀ ਆ ਉਹ ਰੀਅਲੀ ਪੰਥਕ ਨਹੀਂ ਹੈਗੀ।
ਹੂੰ
ਸੋ ਉਹਨਾਂ ਵਿੱਚੋਂ ਪੰਥਕ ਜਜ਼ਬਾ ਖਤਮ ਆ। ਉਹ ਧਰਮ ਦੇ ਬੁਰਕੇ ਹੇਠ ਜਿਹੜੇ ਘਟੀਆ ਕਿਸਮ ਦੇ ਰਾਜਨੀਤੀਵਾਨ ਆ, ਜਿਨ੍ਹਾਂ ਨੇ ਅਕਾਲ ਤਖਤ ਤੇ ਕੇਸਗੜ੍ਹ ਸਾਹਿਬ ਦੇ ਜਾਂ ਦਮਦਮਾ ਸਾਹਿਬ ਦੇ ਜਥੇਦਾਰਾਂ ਨੂੰ ਇੰਨੀ ਬੇਕਿਰਕੀ ਨਾਲ ਲਾਹਿਆ ਜਿਸ ਤਰ੍ਹਾਂ ਕਿਸੇ ਮੁਲਾਜ਼ਮ ਨੂੰ ਲਾਹ ਦਿੱਤਾ ਜਾਂਦਾ ਹੁੰਦਾ।
ਹੂੰ
ਸੋ ਉਹਨਾਂ ਤੋਂ ਕਿਸੇ ਧਰਮ ਦੀ ਉਮੀਦ ਨਹੀਂ ਕੀਤੀ ਜਾ ਸਕਦੀ।
ਜੀ।
ਸੋ ਇਹਨਾਂ ਲੋਕਾਂ ਨੂੰ ਇਸ ਧਰਮ ਦੇ ਸੀਨ ਤੋਂ ਪਾਸੇ ਕਰਨਾ ਤੇ ਅਸਲੀ ਪੰਥਕ ਰੂਹ ਵਾਲੀਆਂ ਜਿਹੜੀਆਂ ਆਪਾਂ ਕਹਿ ਸਕਦੇ ਰੂਹਾਂ ਨੇ ਪੰਥਕ ਜਜ਼ਬੇ ਵਾਲੀਆਂ, ਉਹਨਾਂ ਨੂੰ ਧਾਰਮਿਕ ਸਥਾਨਾਂ ਦਾ ਜਿਹੜਾ ਇਹ ਹੱਕ ਆ ਦੇਣਾ, ਇਹ ਸਿੱਖ ਕੌਮ ਦਾ ਇੱਕ ਤਰ੍ਹਾਂ ਨਾਲ ਵੱਡਾ ਨਿਸ਼ਾਨਾ ਹੋਣਾ ਚਾਹੀਦਾ ਹੈਗਾ।
ਹੂੰ ਜੀ।
ਸੋ ਸਿੱਖਾਂ ਦੇ ਗੁਰਧਾਮਾਂ ਤੇ ਪੰਥਕ ਜਜ਼ਬੇ ਵਾਲੀਆਂ ਸਿੱਖ ਸੰਗਤਾਂ ਦਾ ਪਹਿਲਾ ਹੱਕ ਹੈ, ਉਹਨਾਂ ਨੇ ਹੀ ਫੈਸਲਾ ਕਰਨਾ ਤੇ ਪਲਾਨ ਕਰਨਾ ਵੀ ਸਾਡੇ ਸ਼ਹੀਦਾਂ ਦੀਆਂ ਸ਼ਹਾਦਤਾਂ ਤੇ ਹੋਰ ਗੁਰਪੁਰਬ ਨੇ ਕਿਸ ਤਰ੍ਹਾਂ ਮਨਾਏ ਜਾਣੇ ਚਾਹੀਦੇ ਆ। ਜਿਹੜੇ ਹੱਲਾ ਕਰਨ ਵਾਲੇ ਲੋਕ ਨੇ ਉਹ ਗੈਰ ਪੰਥਕ ਨੇ, ਗੈਰ ਸਿੱਖ ਨੇ, ਔਰ ਸਿੱਖੀ ਦੇ ਬੁਰਕੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ।
ਹੂੰ ਜੀ ਬਿਲਕੁਲ ਜੀ, ਕਿਉਂਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਕਾਰਜ ਕਰਦਾ ਹੈ, ਚਾਹੇ ਉਹ ਰਾਜਨੀਤੀ ਦੇ ਅਧੀਨ ਕਰਦਾ ਹੈ ਜਾਂ ਫਿਰ ਉਹ ਇਸ ਤਰ੍ਹਾਂ ਦਾ ਮਾਹੌਲ ਸਿਰਜਦਾ ਹੈਗਾ ਹੈ ਕਿ ਇਸ ਤਰੀਕੇ ਦਾ ਉੱਥੇ ਸ਼ੋਰ ਸ਼ਰਾਬਾ ਹੋਵੇ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਹ ਸ਼ਹੀਦਾਂ ਦੇ ਨਾਲ ਵੀ ਗੱਦਾਰੀ ਜਿਹੜੀ ਹੈ ਉਹ ਕਰ ਰਿਹਾ ਹੈਗਾ। ਤੇ ਇਹ ਜਿਹੜਾ ਸੋਚਣ ਦੀ ਲੋੜ ਹੈ ਕਿ ਜੇ ਸਹੀ ਤਰੀਕੇ ਦੇ ਨਾਲ ਉੱਥੇ ਕੰਮਕਾਰ ਸੰਭਾਲਿਆ ਜਾਵੇ ਤਾਂ ਹੀ ਜੇ ਆਪਾਂ ਕਹੀਏ ਕਿ ਜਿਹੜੀ ਆਭਾ ਹੈ ਸਿੱਖਾਂ ਦੀ ਕੌਮ ਦੀ ਜਿਹੜੀ ਵਾਧੀ ਹੈਗੀ ਆ। ਤੇ ਦੂਜੇ ਬੰਨੇ ਜਿੱਦਾਂ ਸਰਦਾਰ ਅਵਤਾਰ ਸਿੰਘ ਹੁਣਾਂ ਨੇ ਕਿਹਾ ਕਿ ਪਹਿਲਾ ਹੱਕ ਜਿਹੜਾ ਹੈ ਉਹਨਾਂ ਸਿੱਖਾਂ ਦਾ ਹੈ, ਉਹਨਾਂ ਭਾਵਨਾ ਵਾਲੇ ਸਿੱਖਾਂ ਦਾ ਹੈ ਜਿਨ੍ਹਾਂ ਨੇ ਕਿ ਸ਼ਹਾਦਤਾਂ ਦਿੱਤੀਆਂ ਨੇ, ਜਿਨ੍ਹਾਂ ਦੇ ਕਿ ਆਪਾਂ ਦਿਨ ਮਨਾ ਰਹੇ ਹੈਗੇ ਆ। ਤੇ ਇੱਥੋਂ ਇਸ ਚੀਜ਼ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਜਿਹੜਾ ਹੈ ਸਾਨੂੰ ਧਿਆਨ ਦੇਣ ਦੀ ਲੋੜ ਹੈਗੀ ਹੈ। ਬਿਲਕੁਲ ਦਰਬਾਰ ਸਾਹਿਬ ਦੇ ਵਿੱਚ ਹਰੇਕ ਜਿਹੜਾ ਹੈ ਕੋਈ ਵੀ ਬੰਦਾ ਬਿਨਾਂ ਕਿਸੇ ਭੇਦਭਾਵ ਤੋਂ ਜਾ ਸਕਦਾ ਹੈ, ਪਰ ਜੇ ਆਪਾਂ ਕਹੀਏ ਕਿ ਉਹਦੇ ਸਾਹਮਣੇ ਜਿਹੜੀ ਹੈ ਜਿਹੜੀ ਸਾਡੀ ਕੇਂਦਰੀ ਸਿੱਖ ਪਛਾਣ ਅਕਾਲ ਤਖਤ ਸਾਹਿਬ, ਉਹੀ ਉਹਦੇ ਸਾਹਮਣੇ ਹੈ ਤੇ ਉਹ ਸਿੱਖਾਂ ਦੇ ਅਧੀਨ ਹੈ ਔਰ ਸਿੱਖਾਂ ਨੇ ਹੀ ਉੱਤੇ ਜਿਹੜੇ ਕਿਵੇਂ ਕਾਰਜ ਕਰਨੇ ਨੇ ਉਹ ਆਪ ਦੇਖਣੇ ਹੈਗੇ ਨੇ। ਇਸ ਦੇ ਵਿੱਚ ਸਾਂਝੀਵਾਲਤਾ ਨੂੰ ਲੈ ਕੇ ਕੋਈ ਇਸ ਤਰੀਕੇ ਦਾ ਜਿਹੜਾ ਪ੍ਰੋਪਗੈਂਡਾ ਕਰਨਾ, ਸਾਨੂੰ ਉਸ ਤੋਂ ਵੀ ਜਿਹੜੀ ਬਚਣ ਦੀ ਲੋੜ ਹੈਗੀ ਹੈ।